ਵਾਹਿਗੁਰੂ ਜੀ ਕਾ ਖਾਲਸਾ, ਫਤਿਹ। ਬਈ ਦੇਖੋ, ਮੈਂ ਤਾਂ ਅੱਜ ਪਹਿਲੀ ਵਾਰੀ ਬੋਲ ਰਿਹਾ, ਇਹੋ ਜਿਹਾ ਹਿਸਾਬ ਕਿਤਾਬ ਮੈਨੂੰ ਹੈ ਨਹੀਂ ਉਰੇ ਬੋਲਣ ਦਾ। ਸੋ ਭਰਾ ਸਾਡਾ Karamjit Anmol, ਜਦੋਂ ਮੈਂ ਆਇਆ ਇੱਥੇ ਤਾਂ ਮੈਨੂੰ ਕਈਆਂ ਨੇ ਪੁੱਛਿਆ, ਕਹਿੰਦੇ ਜੀ ਤੁਸੀਂ ਪਾਰਟੀ ਦੇ ਤੌਰ ਤੇ ਆਏ ਹੋ ਜਾਂ ਭਰਾ ਦੇ ਤੌਰ ਤੇ ਆਏ ਹੋ? ਮੈਂ ਕਿਹਾ ਜਿਹੜਾ ਹੁਣ ਆ ਗਿਆ ਨਾ, ਉਹ ਤਾਂ ਹੁਣ ਸਾਰੇ ਤੌਰ ਤੇ ਆਇਆ ਵਾ। ਜਾਂ ਤਾਂ ਆਪਾਂ ਆਉਂਦੇ ਹੀ ਨਹੀਂ, ਜਾਂ ਬਸ ਪੂਰੇ ਆਉਂਦੇ ਆ। ਸੋ ਇਹ ਭਰਾ ਸਾਡਾ ਇੰਨਾ ਜ਼ਿਆਦਾ ਡਿਜ਼ਰਵ ਕਰਦਾ ਵਾ। ਇਹ ਸਾਡੀ ਇੰਡਸਟਰੀ ਦਾ ਉਹ ਬੰਦਾ ਵਾ, ਤੁਸੀਂ ਦੇਖ ਲਓ, ਕਲਾਕਾਰ ਪਹਿਲਾਂ ਵੀ ਬਹੁਤ ਆਏ ਹੋਣਗੇ ਇਸ ਲਾਈਨ ਦੇ ਵਿੱਚ, ਪਰ ਉਹਨਾਂ ਦੀ ਸਪੋਰਟ ਲਈ ਕਿੰਨੇ ਕੁ ਕਲਾਕਾਰ ਆਏ ਨੇ। ਸੋ ਇਹ ਇੱਕ ਉਹ ਬੰਦਾ ਸੀ, ਮੈਨੂੰ ਯਾਦ, ਮੈਂ ਇਹਨੂੰ ਕਿਹਾ, ਮੈਂ ਕਿਹਾ ਮੈਂ ਜਿੱਥੇ ਵੀ ਹੋਊਗਾ, ਹੁਣ ਵੀ ਮੈਂ ਬਾਹਰੋਂ ਆਇਆ ਸਪੈਸ਼ਲ, ਮੈਂ ਕਿਹਾ ਜਿੱਥੇ ਵੀ ਹੋਊਗਾ ਤੂੰ ਜਿੱਦਣ ਮੈਨੂੰ ਬੁਲਾਉਣਾ, ਇਹ ਕਹਿੰਦਾ ਫਿਰ ਨੋਮੀਨੇਸ਼ਨ ਤੇ ਚੱਲਾਂਗੇ ਇਕੱਠੇ। ਸੋ ਮੈਂ ਤਾਂ ਇੱਥੋਂ ਮੁੜ ਚੱਲਿਆ ਸੀ, ਮੈਨੂੰ ਕਹਿੰਦੇ ਕਹਿੰਦੇ ਦੋ ਲੱਖ ਵੋਟ ਤੇ ਜਿੱਤ ਰਿਹਾ Karamjit Anmol। ਮੈਂ ਕਿਹਾ ਹੁਣ ਹੋਰ ਕਿੰਨੀਆਂ ਕੁ ਜਿਤਾਉਣਾ ਵਾ? ਇੱਕ ਵਾਰ ਜ਼ੋਰਦਾਰ ਤਾੜੀਆਂ ਕੱਢ ਕੇ Karamjit Anmol ਵੀਰ ਲਈ। So thank you so much. ਸੋ ਜਿੰਨਾ ਵਧੀਆ ਇਨਸਾਨ ਆ, ਔਰ ਮੈਂ- ਮੈਨੂੰ ਐਂ ਲੱਗਦਾ ਕਿ ਪਹਿਲਾਂ ਸਿਰਫ ਇਹ ਫਿਲਮ ਇੰਡਸਟਰੀ ਦੇ ਕੰਮ ਕਰਦੇ ਸੀਗੇ, ਹੁਣ ਵਾਹਿਗੁਰੂ ਨੇ ਇਹਨਾਂ ਦੇ ਇਹਨਾਂ ਦੀ ਜੌਬ ਲਾਈ ਆ ਕਿ ਪੂਰੇ ਪੰਜਾਬ ਦੇ ਕੰਮ ਕਰਨਗੇ ਔਰ ਠੋਕ ਵਜਾ ਕੇ, ਔਰ ਦਿਲੋਂ ਚਾਹੁੰਦਾ ਇਹ ਤੇ ਦਿਲੋਂ। ਵੈਸੇ ਤਾਂ ਅਸੀਂ ਪਹਿਲਾਂ ਵੀ ਉਹਨਾਂ ਤੋਂ ਇਹੋ ਜਿਹੇ ਬਹੁਤ ਕੰਮ ਕਰਾਉਂਦੇ ਸੀਗੇ ਵੀ ਬਾਈ ਜੀ ਆਹ ਕਰ ਦਿਓ, ਕੋਈ ਵੀ ਸਾਡਾ ਫਿਲਮ ਇੰਡਸਟਰੀ ਦਾ ਕੰਮ ਫਸਦਾ ਸੀ, ਉਹ ਇਹੀ ਕਰਾਉਂਦੇ ਸੀਗੇ। ਤੇ ਹੁਣ ਤੁਹਾਡੇ ਇਲਾਕੇ 'ਚ ਆਏ ਨੇ, ਮੈਨੂੰ ਲੱਗਦਾ ਕਿ ਇਸ ਤੋਂ ਵਧੀਆ ਕੈਂਡੀਡੇਟ ਕੋਈ ਨਹੀਂ ਹੋ ਸਕਦਾ। ਜੇ ਕਿਤੇ ਕੋਈ ਬਾਹਰ ਘਾਟ ਹੋਈ ਤਾਂ ਅਸੀਂ ਸਾਰੇ ਹੈਗੇ ਉਲਾਂਭਾ ਲੈਣ ਦੇ ਲਈ ਹੱਕਦਾਰ ਰਹਾਂਗੇ। Thank you, thank you so much.
ਤੇ ਜਿੰਨੇ ਵੀ ਐਮਐਲਏ ਸਾਹਿਬਾਨ ਨੇ, ਇੱਕ ਵਾਰੀ ਫਤਿਹ ਦੀ ਸਾਂਝ ਪਾਓ ਗੱਜ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਚੜ੍ਹਦੀ ਕਲਾ 'ਚ ਰੱਖਣ। ਜੇ ਆਪਾਂ ਸਾਰੇ ਜਾਣੇ ਇਕੱਠੇ ਤਾਂ ਚੜ੍ਹਦੀ ਕਲਾ 'ਚ ਹੀ ਰਵਾਂਗੇ। ਸੋ ਵਾਹਿਗੁਰੂ ਬਹੁਤ ਕਿਰਪਾ ਕਰਨ। ਬਹੁਤ ਵਧੀਆ ਭਰਾ ਮੇਰਾ Karamjit Anmol ਤੁਹਾਡੇ ਇਸ ਇਲਾਕੇ ਨੂੰ ਮਿਲਿਆ ਕੈਂਡੀਡੇਟ। ਸੋ ਮੈਂ ਇਹ ਕਾਮਨਾ ਕਰਦਾ, ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਬਾਈ ਜਦੋਂ ਬਣ ਕੇ ਇੱਥੇ ਆਊਗਾ, ਆਪਾਂ ਇਹ ਤੋਂ ਜ਼ਿਆਦਾ ਇਕੱਠ ਹੋਣ। ਜਦੋਂ ਕਾਫਲਾ ਤੁਰਨਾ, ਇਹ ਕਾਫਲਾ ਵੱਧਦਾ ਤੁਰਿਆ ਜਾਣਾ ਫਰੀਦਕੋਟ ਤੱਕ, ਹਨਾ? ਤੇ ਬਾਈ ਜਦੋਂ ਵੀ ਜਿਹੜੇ ਵੀ ਕੰਮ ਕਰੂਗਾ, ਤੁਹਾਡੇ ਹਿੱਤ ਲਈ ਕਰੂਗਾ, ਸੌ ਪਰਸੈਂਟ ਇਹ ਮੇਰੀ ਗਾਰੰਟੀ ਹੈ। ਸੋ ਬਾਈ ਵਰਗਾ ਕੈਂਡੀਡੇਟ ਤੁਹਾਡੇ ਇਲਾਕੇ ਨੂੰ ਨਹੀਂ ਸੀ ਮਿਲ ਸਕਦਾ। ਇੱਕ ਵਾਰੀ ਆਪਣੀ ਚੜ੍ਹਦੀ ਕਲਾ ਲਈ ਤੇ ਬਾਈ ਦੀ ਚੜ੍ਹਦਾ ਕਲੀ ਚੜ੍ਹਦੀ ਕਲਾ ਲਈ ਹੱਥ ਉੱਪਰ ਕਰਕੇ ਜੈਕਾਰਾ ਛੱਡਣਾ ਆਪਾਂ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।